ਸ਼੍ਰੀ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਉਹਨਾਂ ਦਾ ਸਵਾਗਤ ਕਰ ਰਹੇ ਨੇ ਸ਼੍ਰੀ ਐਮਸੀ ਸਾਹਿਬਾਨ ਅਤੇ ਸ਼ਹਿਰ ਦੇ ਪਤਵੰਤੇ ਸੱਜਣ, ਜੋ ਕਿ ਅੱਜ ਇਸ ਸ਼ੁਭ ਦਿਹਾੜੇ ਤੇ
ਉਹਨਾਂ ਨੇ ਆਪਣੀ ਉਹ ਲੱਗਣੀ ਹੈ, ਬੰਦੇ ਨੇ ਆਪਣੀ
ਕੌਮੀ ਝੰਡੇ ਨੂੰ ਸਲਾਮੀ ਪੰਜਾਬ ਪੁਲਿਸ ਦੇ ਜਵਾਨਾਂ ਦੀ ਟੁਕੜੀ ਤੇ ਪੰਜਾਬ ਫਾਇਰ ਤੇ ਅਪਾਤਕਾਲੀਨ ਸੇਵਾਵਾਂ ਮੁਹੱਈਆ ਕਰਵਾ ਰਹੇ ਫਾਇਰਮੈਨਾਂ ਵੱਲੋਂ ਦਿੱਤੀ।
ਇੱਕ ਮਿੰਟ ਸਰ ਜੀ, ਇੱਕ ਮਿੰਟ।
ਇੱਕ ਮਿੰਟ ਜੀ, ਸਾਰੇ ਇੱਧਰ ਦੇਖਿਓ ਜੀ।
ਓਕੇ।
ਹੁਣ ਝੰਡਾ ਫਹਿਰਾਉਣ ਦੀ
ਹਾਂਜੀ, ਆ ਜਾਓ ਪਿੱਛੇ।
ਬਾਜੂ ਸ਼ਟ।
ਰਸਮ ਗੁਬਾਰੇ ਛੱਡ ਕੇ ਇਹ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਅਸੀਂ ਸਾਰਿਆਂ ਨੂੰ ਅਮਨ ਤੇ ਸ਼ਾਂਤੀ ਦੇ ਨਾਲ ਆਪਣੇ ਅਧਿਕਾਰਾਂ ਅਧੀਨ ਰਹਿ ਕੇ ਇਸ ਦੇਸ਼ ਨੂੰ ਹੋਰ ਬੁਲੰਦੀਆਂ ਤੱਕ ਪਹੁੰਚਾਉਣਾ ਹੀ ਸਾਡਾ ਫਰਜ਼ ਹੈ। ਨਵਨੀਤ ਐਰੀ ਜੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ।
ਜੀ ਹਾਂਜੀ ਕਰੀਏ।
ਹਾਂਜੀ ਸਰ।
ਹਾਂਜੀ ਸਰ, ਅੱਜ ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਦਾ ਜਿਹੜਾ ਕਿ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਨਗਰ ਕੌਂਸਲ ਨਕੋਦਰ ਦੇ ਵਿੱਚ ਵੀ ਬਹੁਤ ਧੂਮਧਾਮ ਦੇ ਨਾਲ, ਇਸ ਮੌਕੇ ਪੂਰੇ ਦੇਸ਼ ਨੂੰ ਕੀ ਸੰਦੇਸ਼?
ਦੇਖੋ, ਅੱਜ ਸਾਡੇ ਇੱਥੇ ਮਿਊਨਿਸਪਲ ਕੌਂਸਲ ਦੇ ਵਿੱਚ ਵੀ ਔਰ ਸਾਰੇ ਪੂਰੇ ਭਾਰਤ ਦੇ ਵਿੱਚ ਜੋ ਗਣਤੰਤਰ ਦਿਵਸ ਹੈ, ਉਹ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਕਿਉਂਕਿ ਇਹ ਇੱਕ ਲੋਕਤੰਤਰ ਦਾ ਤਿਉਹਾਰ ਹੈ। ਆਪਾਂ ਸਾਰੇ ਇਕੱਠੇ ਹੁੰਦੇ ਹਾਂ, ਰਾਸ਼ਟਰੀ ਜਿਹੜਾ ਆਪਣਾ ਝੰਡਾ ਹੈ ਉਹਨੂੰ ਸਲਾਮੀ ਦਿੰਦੇ ਹਾਂ ਔਰ ਸਾਰੇ ਹੀ ਔਰ ਸਾਰੇ ਹੀ ਜਿਹੜੇ ਸਾਡੇ ਸਾਥੀ ਕੌਂਸਲਰ ਸਾਹਿਬਾਨ ਆ, ਉਹ ਵੀ ਇੱਥੇ ਹਾਜ਼ਰ ਹੁੰਦੇ ਆ। ਹਾਜ਼ਰ ਹੋ ਕੇ ਸਾਰੇ ਅਸੀਂ ਰਲ ਮਿਲ ਕੇ ਜਿਹੜਾ ਇਹ ਤਿਉਹਾਰ ਆ ਉਹ ਮਨਾਉਂਦੇ ਹਾਂ ਹਰ ਸਾਲ। ਔਰ ਅੱਜ ਤਕਰੀਬਨ ਮੇਰੇ ਖਿਆਲ ਪੰਜਵਾਂ ਹਾਂ, ਪੰਜਵਾਂ ਜਿਹੜਾ ਹੈਗਾ ਗਣਤੰਤਰ ਦਿਵਸ ਮੇਰੀ ਟਰਮ ਦਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈ ਮਿਊਨਿਸਪਲ ਕੌਂਸਲ ਵਿਖੇ। ਔਰ ਮੈਂ ਇਸ ਮੌਕੇ ਆਪਣੇ ਸਾਥੀ ਕੌਂਸਲਰ ਸਾਹਿਬਾਨਾਂ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦਿੰਦਾ, ਕਿਉਂਕਿ ਇਹ ਜਿਹੜਾ ਗਣਤੰਤਰ ਦਿਵਸ ਹੈ, ਇਹ ਸਾਨੂੰ ਯਾਦ ਕਰਾਉਂਦਾ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਕਿਉਂਕਿ ਇਸ ਦਿਨ ਸਾਡਾ ਸੰਵਿਧਾਨ ਜਿਹੜਾ ਆ ਉਹ ਲਾਗੂ ਹੋਇਆ ਸੀ ਔਰ ਸੰਵਿਧਾਨ ਲਿਖਿਆ ਸੀ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ।
ਜੀ।
ਗਣਤੰਤਰ ਦਿਵਸ ਜਿਹੜਾ ਆ ਸਾਨੂੰ ਯਾਦ ਕਰਾਉਂਦਾ ਹੈ ਸਾਡੇ ਯੋਧਿਆਂ ਦੀ, ਜਿਨ੍ਹਾਂ ਦੀ ਅਣਥੱਕ ਮਿਹਨਤ ਔਰ ਅਣਥੱਕ ਕੁਰਬਾਨੀਆਂ ਸਦਕਾ ਅਸੀਂ ਅੱਜ ਜਿਹੜੀ ਖੁੱਲ੍ਹੀ ਇਹ ਹਵਾ ਆ, ਖੁੱਲ੍ਹੀ ਫਿਜ਼ਾ ਦੇ ਵਿੱਚ ਜਿਹੜਾ ਹੈਗਾ ਉਹ ਆਨੰਦ ਮਾਣ ਰਹੇ ਆ ਔਰ ਆਪਣੇ ਰਾਸ਼ਟਰੀ ਤਿਉਹਾਰ ਜਿਹੜੇ ਆ ਉਹ ਮਨਾ ਰਹੇ ਆ। ਔਰ ਇਸ ਮੌਕੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਵਧਾਈ ਦਿੰਦਾ, ਕਿਉਂਕਿ ਸ਼ਹਿਰ ਨੇ ਵੀ ਬਹੁਤ ਸਾਥ ਦਿੱਤਾ। ਸ਼ਹਿਰ ਵਾਸੀ ਵੀ ਜਿਹੜੇ ਹੈਗੇ ਆ ਉਹ ਵੀ ਬਹੁਤ ਵੱਧ ਚੜ੍ਹ ਕੇ ਇਸ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦੇ ਰਹੇ ਆ। ਔਰ ਅੱਜ ਵੀ ਸਾਡੇ ਵਿੱਚ ਕਾਫੀ ਕੁਝ ਪੁਰਾਣੇ ਸੁਤੰਤਰਤਾ ਸੈਨਾਨੀ ਜਿਹੜੇ ਆ, ਉਹਨਾਂ ਦੇ ਜਿਹੜੇ ਅੱਗੇ ਵੰਸ਼ਜ ਆ, ਉਹ ਜਿਹੜੇ ਉਹ ਵੀ ਅੱਜ ਸਾਡੇ ਵਿੱਚ ਇੱਥੇ ਮੌਜੂਦ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸਾਰੇ ਮੁਲਕ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਗਣਤੰਤਰ ਦਿਵਸ ਦੀਆਂ, ਬਹੁਤ ਬਹੁਤ ਮੁਬਾਰਕਾਂ।
ਧੰਨਵਾਦ।